ਚੁਰਾਸੀ ਲਾਈਵ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ, ਜਿਨੇ ਸਿਰਿਆ ਜਿਨੇ ਸਵਾਰਿਆ, ਅੰਮ੍ਰਿਤਸਰ ਗੁਰਪੁਰਬ ਨੂੰ ਸਮਰਪਿਤ ਬਟਾਲਾ ਵਿੱਚ ਲਗਾਇਆ ਗਿਆ ਲੰਗਰ। ਪਿਛਲੇ ਚਾਰ ਸਾਲਾਂ ਤੋਂ ਕਰ ਰਹੇ ਹਨ ਸੇਵਾ। ਬੜੀ ਕਿਰਪਾ ਹੈ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੀ। ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਕੀ ਉਹਨਾਂ ਨੇ ਕਿਹਾ, ਸੁਣਾਉਂਦੇ ਹਾਂ ਤੁਹਾਨੂੰ ਵੀ। ਹਰ ਸਾਲ ਗੁਰਪੁਰਬ ਤੇ ਲਗਾਉਂਦੇ ਹਨ ਲੰਗਰ ਅਤੇ ਕਰਦੇ ਹਨ ਲੋਕਾਂ ਦੀ ਸੇਵਾ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਬਟਾਲਾ ਤੋਂ ਸੇਵਾਦਾਰ ਨੇ ਸਾਜਨ ਮਹਿਰਾ ਜੀ। ਕਰਦੇ ਹਾਂ ਗੱਲਬਾਤ ਤੇ ਤੁਸੀਂ ਬਣੇ ਰਹੋ Punjab ਚੁਰਾਸੀ ਲਾਈਵ ਦੇ ਨਾਲ। ਪੱਤਰਕਾਰ ਲੱਕੀ ਦੀ ਖਾਸ ਰਿਪੋਰਟ ਬਟਾਲਾ ਤੋਂ, ਤੇ ਚੈਨਲ ਨੂੰ YouTube ਅਤੇ Facebook ਤੇ ਸਬਸਕ੍ਰਾਈਬ ਅਤੇ ਫੋਲੋ ਕਰਨਾ ਨਾ ਭੁੱਲਿਓ। ਬਣੇ ਰਹੋ Punjab ਚੁਰਾਸੀ ਲਾਈਵ ਦੇ ਨਾਲ। ਪੱਤਰਕਾਰ ਲੱਕੀ ਦੀ ਖਾਸ ਰਿਪੋਰਟ।
ਮੇਰਾ ਨਾਂ ਜੀ ਸਾਜਨ ਜੀ, ਸਾਜਨ ਮਹਿਰਾ ਜੀ। ਮੈਂ ਸਟਾਫ ਰੋਡ ਗੁਰੂ ਨਾਨਕ ਨਗਰ ਵਾਰਡ ਨੰਬਰ ਦਸ ਤੋਂ ਜੀ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਅੱਜ ਗੁਰਪੁਰਬ ਜੀ, ਜਨਮ ਦਿਹਾੜਾ ਜੀ, ਤੇ ਅਸੀਂ ਉਹਨਾਂ ਦਾ ਜਨਮ ਦਿਨ ਬੜੇ ਹੀ ਧੂਮਧਾਮ ਨਾਲ ਮਨਾ ਰਹੇ ਹਾਂ ਜੀ। ਇਹਦੇ ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜਨਮ ਦਿਹਾੜੇ ਦਾ ਲੰਗਰ ਲਗਾਇਆ। ਇਹਦੇ ਵਿੱਚ ਅਸੀਂ ਆਪਣਾ ਕੇਕ ਦਾ ਅਰੇਂਜਮੈਂਟ ਕੀਤਾ ਜੀ, samosa, patty, gulab jamun, juice, cold drink ਦਾ ਅਰੇਂਜਮੈਂਟ ਕੀਤਾ ਜੀ ਸਾਰਾ। ਬੜੀ ਕਿਰਪਾ ਜੀ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੀ, ਜੇ ਅਸੀਂ ਅੱਜ ਇੱਥੋਂ ਤੱਕ ਪਹੁੰਚੇ ਹਾਂ ਤੇ ਇਹ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਆ। ਇਸ ਨਿਮਾਣੇ ਜਿਹੇ ਦਾਸ ਨੂੰ ਉਹਨਾਂ ਨੇ ਇੱਕ ਸੇਵਾ ਬਖਸ਼ੀ ਹੈ ਤੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਵੀ ਬਹੁਤ ਉਹਨਾਂ ਦੀ ਕਿਰਪਾ ਹੈ। ਪੰਜਾਬ ਦੇ ਵਿੱਚ ਬਹੁਤ ਉਹਨਾਂ ਦਾ ਰਹਿਨੁਮਾਈ ਹੇਠ ਸਾਰੇ ਚੱਲ ਰਹੇ ਨੇ ਤੇ ਬਹੁਤ ਕਿਰਪਾ ਕਰਦੇ ਨੇ ਗਰੀਬ ਨਵਾਜ਼ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ। ਉਹਨਾਂ ਨੇ ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਹੈ, ਬਹੁਤ ਭਾਗਾਂ ਵਾਲੇ ਹਾਂ ਜੀ ਅਸੀਂ। ਹਾਂਜੀ, ਬਿਲਕੁਲ ਬਿਲਕੁਲ। ਇਹ ਅਸੀਂ ਕੌਣ ਆ ਜੀ, ਇਹ ਧੰਨ ਗੁਰੂ ਰਾਮਦਾਸ ਪਾਤਸ਼ਾਹ ਹੀ ਕਰਵਾ ਰਹੇ ਨੇ। ਹੜ੍ਹ ਪੀੜਤਾਂ ਦੀ ਵੀ ਬੜੀ ਸੇਵਾ ਕੀਤੀ ਸੀ ਡੇਰਾ ਬਾਬਾ ਨਾਨਕ ਰਮਦਾਸ ਜਾ ਕੇ, ਤੇ ਇਹ ਚਾਰ ਕੁ ਸਾਲ ਭਾਜੀ ਹੋ ਗਏ ਨੇ ਸਾਨੂੰ ਅ, ਜਨਮ ਦਿਹਾੜਾ ਮਨਾਉਂਦਿਆਂ, ਤੇ ਜਨਮ ਦਿਹਾੜੇ ਤੇ ਸ਼ਿਰਕਤ ਕੀਤੀ ਸੀ। ਐਡਵੋਕੇਟ ਅਮਨਦੀਪ ਜੈਂਤੀਪੁਰ ਸਾਹਿਬ ਵੀ ਆਏ ਸੀ ਬਟਾਲੇ, ਕਾਂਗਰਸ ਆਗੂ ਨੇ ਸਾਡੇ ਬਟਾਲੇ ਦੇ, ਬਹੁਤ ਪਿਆਰੇ ਨੇਤਾ ਨੇ, ਉਹਨਾਂ ਨੇ ਵੀ ਸ਼ਿਰਕਤ ਕੀਤੀ ਸੀ। ਕੁਝ ਦੇਰ ਪਹਿਲਾਂ ਹੀ ਉਹ ਵੀ ਗਏ ਨੇ। ਤੇ ਲੰਗਰ ਬਹੁਤ ਸੋਹਣਾ ਚੱਲ ਰਿਹਾ, ਸੰਗਤ ਦਾ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਸਾਨੂੰ।
ਕਿੰਨਵਾਂ ਪ੍ਰੋਗਰਾਮ ਜਿਹੜਾ ਗੁਰਪੁਰਬ ਦਾ ਮਨਾਇਆ ਜਾ ਰਿਹਾ?
ਇਹ ਸਾਡਾ ਚੌਥਾ ਪ੍ਰੋਗਰਾਮ ਜੀ, ਚਾਰ ਸਾਲ ਤੋਂ ਲਗਾਤਾਰ ਸਾਡਾ ਪ੍ਰੋਗਰਾਮ ਚੱਲ ਰਿਹਾ ਜੀ, ਤੇ ਜਦੋਂ ਦੀ ਮਹਾਰਾਜ ਦੀ ਕਿਰਪਾ ਹੋਈ ਹੈ, ਸਭ ਕੁਝ ਦਿੱਤਾ ਉਹਨਾਂ ਨੇ, ਉਸ ਤੋਂ ਹੀ ਸ਼ੁਰੂ ਕੀਤਾ ਹੈ।